ਮੋਹਾਲੀ ਦਾ ਪਿੰਡ ਕੁੰਬੜਾ, ਜਿੱਥੇ ਇੱਕ ਨੌਜਵਾਨ ਦਾ ਕਤਲ ਹੁੰਦਾ ਹੈ ਤੇ ਪੂਰਾ ਪੰਜਾਬ ਦਹਿਲ ਉੱਠਦਾ ਹੈ। ਇਸ ਨੌਜਵਾਨ ਦਾ ਨਾਮ ਦਮਨ ਸੀ, ਉਮਰ ਮਹਿਜ਼ ਸਤਾਰਾਂ ਤੋਂ ਅਠਾਰਾਂ ਸਾਲ। ਇਸ ਨੌਜਵਾਨ ਦਾ ਬੜੀ ਹੀ ਬੇਰਹਿਮੀ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਚਾਕੂ ਮਾਰ-ਮਾਰ ਕੇ ਮਾਮੂਲੀ ਜਿਹੀ ਗੱਲ ਪਿੱਛੇ ਕਤਲ ਕਰ ਦਿੱਤਾ ਜਾਂਦਾ ਹੈ। ਇਸ ਵਕਤ ਮੈਂ ਕੁੰਬੜਾ ਪਿੰਡ ਦੇ ਵਿੱਚ ਹੀ ਮੌਜੂਦ ਹਾਂ, ਉਸ ਥਾਂ ਤੇ ਮੌਜੂਦ ਹਾਂ ਜਿੱਥੇ ਇਹ ਪੂਰੀ ਵਾਰਦਾਤ ਹੁੰਦੀ ਹੈ। ਇਹ ਉਹ ਪੂਰਾ ਇਲਾਕਾ ਦੱਸਿਆ ਜਾ ਰਿਹਾ ਹੈ ਜਿੱਥੇ ਝਗੜਾ ਹੁੰਦਾ ਹੈ ਉਹਨਾਂ ਪ੍ਰਵਾਸੀ ਨੌਜਵਾਨਾਂ ਦੇ ਨਾਲ, ਜਿਨ੍ਹਾਂ ਦੇ ਵੱਲੋਂ ਬਾਅਦ ਦੇ ਵਿੱਚ ਆਪਣੇ ਸਾਥੀ ਸੱਦ ਕੇ ਇਹਨਾਂ ਦੋ ਨੌਜਵਾਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਦਮਨ ਦੀ ਮੌਤ ਹੋ ਜਾਂਦੀ ਹੈ ਤੇ ਇਸ ਦਾ ਇੱਕ ਜੋ ਉਸ ਦਾ ਦੋਸਤ ਹੁੰਦਾ ਹੈ, ਉਸ ਦੇ ਨਾਲ ਮੌਜੂਦ ਹੁੰਦਾ ਹੈ, ਉਹ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦਾ ਹੈ। ਇਹ ਉਹ ਪੂਰੀ ਥਾਂ ਹੈ ਜਿੱਥੇ ਉਹ ਵਾਰਦਾਤ ਹੁੰਦੀ ਹੈ। ਇਸ ਥਾਂ ਦੇ ਵਿੱਚ ਹੀ ਦੱਸਿਆ ਜਾ ਰਿਹਾ ਹੈ ਕਿ ਉਹ ਨੌਜਵਾਨ ਕਾਫੀ ਦੇਰ ਤੱਕ ਤੜਫਦੇ ਰਹੇ। ਫਿਲਹਾਲ ਇੱਥੇ ਕਿਸੇ ਤਰੀਕੇ ਦੇ ਕੋਈ ਨਿਸ਼ਾਨ ਨਹੀਂ, ਕਿਉਂਕਿ ਦੋ ਦਿਨ ਹੋ ਚੁੱਕੇ ਨੇ ਵਾਰਦਾਤ ਨੂੰ, ਦੋ ਦਿਨ ਹੋ ਚੁੱਕੇ ਨੇ ਉਸ ਧਰਨੇ ਨੂੰ ਚੱਲਦੇ ਹੋਏ ਜੋ ਪਰਿਵਾਰ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਇੱਕੋ ਮੰਗ ਕੀਤੀ ਜਾ ਰਹੀ ਹੈ ਕਿ ਕਾਤਲ ਫੜੇ ਜਾਣ। ਉਹ ਕੁਝ ਸਥਾਨਕ ਲੋਕ ਵੀ ਮੌਜੂਦ ਨੇ, ਇੱਕ ਅਜਿਹਾ ਨੌਜਵਾਨ ਵੀ ਮੌਜੂਦ ਹੈ ਜਿਸ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਉਸਨੇ ਦਮਨ ਨੂੰ ਆਪ ਇੱਥੇ ਤੜਫਦਿਆਂ ਹੋਇਆ ਵੇਖਿਆ ਸੀ।
यहाँ ਉਰੇ ਬੰਦੇ ਤੜਫ ਰਹੇ ਤੇ ਉਸ ਟਾਈਮ ਉਰੇ ਪਹਿਲਾਂ ਲੋਕ ਬੈਠੇ ਰਹਿੰਦੇ ਤੇ ਉਸ ਟਾਈਮ ਤਾਂ ਨਹੀਂ ਬੈਠੇ, ਉਰੇ ਕਿਸੇ ਦੀ ਡੈਥ ਹੋ ਗਈ ਸੀ ਬੰਦੇ ਦੀ, ਠੀਕ ਹੈ ਕਿ ਨਹੀਂ ਜੀ? ਉਹ ਸ਼ਰਾਬੀ ਬੰਦੇ ਆ ਰਹੇ ਤੇ ਦੋ ਪ੍ਰਵਾਸੀ ਬੰਦੇ ਇੱਧਰ ਤੋਂ, ਉਹ ਸਾਈਕਲ 'ਤੇ ਆ ਰਹੇ ਤੇ ਉਹ ਥੋੜ੍ਹਾ ਮੋਟਾ ਸਾਈਕਲ ਲੱਗ ਗਿਆ ਹੋਊਗਾ ਉਹਨਾਂ ਦਾ। ਉਹ ਪ੍ਰਵਾਸੀ ਬੰਦਿਆਂ ਨੇ ਉਹਨਾਂ ਨੂੰ ਗਾਲ ਕੱ- ਕੱਢੀ ਅਤੇ ਉਹਨਾਂ ਨੇ ਕੀ ਡਰਿੰਕ ਵਗੈਰਾ ਕਰੀ ਹੋਊਗੀ, ਠੀਕ ਹੈ ਨਾ। ਉਹਨਾਂ ਨੇ ਕਿਹਾ ਸਾਡੇ ਬੰਦਿਆਂ ਨੇ ਵੀ ਤੁਸੀਂ ਗਾਲਾਂ ਕਿਉਂ ਕੱਢ ਰਹੇ ਹੋ ਇੰਨੀ ਗੰਦੀਆਂ, ਵੀ ਉਰੇ ਡੈਥ ਹੋਈ ਵੀ ਗਾਲਾਂ ਨਾ ਕੱਢੋ। ਬਸ ਇੰਨੇ ਮੈਂ ਉਹਨਾਂ ਨੂੰ ਕਹਿ ਰਹੇ ਵੀ ਪੰਜ ਮਿੰਟ ਠਹਿਰੋ, ਅਸੀਂ ਆਏ। ਉਹਨਾਂ ਨੂੰ ਐਂ ਵੀ ਚਲੋ ਪਤਾ ਨਹੀਂ ਇਸ ਤਰੀਕੇ ਕਹਿ ਕੇ ਗਏ ਹੋਣਗੇ। ਉਹ ਬਸ ਦੋਨੇ ਮੋਬਾਇਲ ਦੇਖਣ ਲੱਗ ਗਏ, ਬੈਠ ਗਏ।
ਹੂੰ ਹੂੰ
ਬਸ ਪਿੱਛੇ ਤੇ ਆਏ, ਉਹਨਾਂ ਨੇ ਆਣ ਕੇ ਇੱਕ ਉਰੇ ਮਾਰਿਆ, ਇੱਕ ਛੁਰਾ ਅੱਖ ਮਾ ਮਾਰਿਆ।
ਇੱਥੇ ਹੀ ਹੋਈ ਸੀ ਪੂਰੀ ਵਾਰਦਾਤ ਜਿੱਥੇ ਮੌਜੂਦ ਆ?
ਹਾਂਜੀ, ਇੱਕ ਉੱਥੇ ਹੋਈ ਤੀ ਕਹਿੰਦੇ, ਇੱਕ ਇੱਥੇ ਹੋਈ ਤੀ।
ਹੂੰ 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 ਇੱਕ ਨੌਜਵਾਨ ਵੀ ਸਾਡੇ ਨਾਲ ਮੌਜੂਦ ਹੈ ਜੋ ਕਹਿੰਦੇ ਨੇ ਕਿ ਉਹਨਾਂ ਨੇ ਦਮਨ ਨੂੰ ਉਸ ਸਮੇਂ ਤੜਫਦੇ ਹੋਏ ਖੂਨ ਦੇ ਨਾਲ ਲਥਪਥ ਵੇਖਿਆ। ਬਾਈ ਜੀ, ਬਹੁਤ ਖੌਫਨਾਕ ਉਹ ਮੰਜ਼ਰ ਰਿਹਾ ਹੋਣਾ, ਇੱਕ ਨੌਜਵਾਨ ਜਦੋਂ ਤੜਫ ਰਿਹਾ ਹੋਣਾ। ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ ਇਸ ਵਾਰਦਾਤ ਨੂੰ ਲੈ ਕੇ?
ਹਾਂਜੀ ਸਰ, ਦੇਖਿਆ ਤਾਂ ਅਸੀਂ ਆਪਣੀ ਅੱਖਾਂ ਨਾਲ ਹੈ, ਕਿਉਂਕਿ ਮੇਰਾ ਘਰ ਉਹ ਸਾਹਮਣੇ ਹੈ ਚੌਂਕ 'ਚ। ਜਦੋਂ ਮਤਲਬ ਕਿ ਇੱਕਦਮ ਇੰਨਾ ਹੱਲਾ ਹੋ ਗਿਆ ਤਾਂ ਇੱਕਦਮ ਮੈਂ ਘਰ ਤੋਂ ਬਾਹਰ ਨਿਕਲਿਆ ਅਤੇ ਮੈਂ ਜਦੋਂ ਬਾਹਰ ਆਇਆ ਗਲੀ 'ਚ, ਮੈਂ ਦੇਖਿਆ ਦੋ ਮੁੰਡੇ, ਮਤਲਬ ਕਿ ਇੱਕ ਦੇ ਇੱਕ ਮੁੰਡਾ ਇੱਥੇ ਪਿਆ ਸੀ ਜਿੱਥੇ ਉਹ ਇੱਟਾਂ ਪਈਆਂ ਏ, ਇੱਕ ਦਮਨ ਜਿਹੜਾ ਮੁੰਡੇ ਦੀ ਤੁਸੀਂ ਕਹਿ ਰਹੇ ਹੋ ਉਹ ਇੱਥੇ ਪਿਆ ਸੀਗਾ, ਇੱਥੇ ਇੱਥੇ ਉਹ ਮੁੱਦੇ ਮੂੰਹ ਗਿਰਿਆ ਹੋਇਆ ਸੀਗਾ।
ਇਸ ਥਾਂ ਤੇ? ਹੂੰ ਜੋ ਪਿੰਡ ਦਾ ਇੱਕ ਤਰੀਕੇ ਨਾਲ ਚੌਰਾਹਾ ਜਿਹਾ ਹੈ ਜੋ ਜੀ,
ਹਾਂਜੀ, ਆਹ ਚੌਰਾਹਾ ਮੇਨ ਹੈ ਇੱਥੇ, ਮਤਲਬ ਕਿ ਸਾਰੇ ਲੰਘਦੇ ਵੜਦੇ ਹੈ। ਅਤੇ ਜਦੋਂ ਮੈਂ ਮਤਲਬ ਕਿ ਉਹਨਾਂ ਨੂੰ ਦੇਖਿਆ ਤਾਂ ਮਤਲਬ ਕਿ ਸਮਝ ਲਓ ਕਿ ਮੇਰਾ ਪੂਰੀ ਬੋਡੀ 'ਤੇ ਮਤਲਬ ਕਿ ਸੁੰਨ ਹੋ ਗਿਆ ਕੁਝ, ਮੈਨੂੰ ਸਮਝ ਨਹੀਂ ਆਇਆ ਕਿ ਮੈਂ ਕੀ ਕਰਾਂ ਕੀ ਨਾ ਕਰਾਂ। ਅਸੀਂ ਕਈ ਬੰਦਿਆਂ ਨੂੰ ਮੋਟਰਸਾਈਕਲ ਤੋਂ ਜਾ ਰਹੇ ਸੀ, ਅਸੀਂ ਹੱਥ ਜੋੜ ਜੋੜ ਕੇ ਕਿਹਾ ਵੀਰੇ ਰੋਕ ਲੈ ਮੋਟਰਸਾਈਕਲ, ਮੁੰਡੇ ਨੂੰ ਹੋਸਪਿਟਲ ਲੈ ਜਾਈਏ, ਇੱਕ ਅੱਧਾ ਤਾਂ ਬਚ ਜੇ ਵਿਚਾਰਾ। ਪਰ ਕਿਸੇ ਨੇ, ਸਾਰਿਆਂ ਨੇ ਇਗਨੋਰ ਕੀਤਾ, ਕਿਸੇ ਨੇ ਉਹਨਾਂ ਹੈਲਪ ਨਹੀਂ ਕੀਤੀ ਹੈਗੀ। ਇਨਸਾਨੀਅਤ ਹੁੰਦੀ ਹੈ
ਜੋ ਦਮਨ ਦੇ ਨਾਲ ਇੱਕ ਹੋਰ ਨੌਜਵਾਨ ਜੋ ਮੌਜੂਦ ਸੀ, ਉਸ ਦਾ ਦੋਸਤ, ਉਸ ਦੀ ਹਾਲਤ ਕਿਵੇਂ ਬਣੀ ਹੋਈ ਹੈ?
ਜੀ।
ਕਿਉਂਕਿ ਕਹਿ ਰਹੇ ਨੇ ਕਿ ਉਹ ਵੀ ਬਹੁਤ ਗੰਭੀਰ ਜ਼ਖਮੀ ਹੋਇਆ ਸੀ।
ਜੀ ਹਾਂਜੀ, ਉਹ ਫਿਲਹਾਲ ਤਾਂ ਇੱਥੇ ਵੀ ਵਿਚਾਰਾ ਕਾਫੀ ਤੜਫ ਰਿਹਾ ਸੀਗਾ, ਉਹਦੀ ਅੱਖ 'ਚ ਮਾਰਿਆ ਸੀਗਾ, ਪਿੱਛੇ ਦਿਮਾਗ 'ਚ ਉਹਨੂੰ ਕੱਢਤਾ ਉਹਦੇ ਖੰਜਰ ਮਾਰ ਕੇ, ਕਾਫੀ ਬੁਰਾ ਹਾਲ ਹੈ ਉਹਦਾ।
ਹੂੰ
ਇੱਥੇ ਵੀ ਵਿਚਾਰਾ ਤੜਫ ਰਿਹਾ ਸੀ। ਅਸੀਂ ਘਰ ਤੋਂ ਮਤਲਬ ਕਿ ਲੈ ਕੇ ਆਏ ਕੱਪੜੇ ਵਗੈਰਾ, ਅਤੇ ਉਹਦਾ ਮਤਲਬ ਕਿ ਅੱਖ 'ਤੇ ਇੱਦਾਂ ਰੱਖਿਆ। ਜੋ ਵੀ ਆ, ਅਸੀਂ ਸਾਡੇ ਤੋਂ ਜੋ ਹੁੰਦਾ ਸੀ ਅਸੀਂ ਕੀਤਾ ਇਹ ਹੈਲਪ।
ਹੂੰ
ਜੋ ਵਾਰਦਾਤ ਹੋਈ ਇੱਥੇ ਹੋਈ ਆ ਮੇਨ, ਉਹਨਾਂ ਦੀ ਬਹਿਸ ਜੋ ਹੋਈ ਹੈ ਜਿੱਥੇ ਇੱਟਾਂ ਪਈਆਂ ਉੱਥੇ ਉੱਥੇ ਹੋਈ ਆ
ਹੂੰ ਹੂੰ
ਉੱਥੇ ਸੀ ਤੇ ਇੱਕ ਮੁੰਡਾ ਇਹਨਾਂ ਦੇ ਇੱਥੇ ਡੈਥ ਹੋਈ ਆ ਉਹਦੀ।
ਮੇਨ ਬਹਿਸ ਉਹਨਾਂ।
ਤੁਸੀਂ ਅੱਖੀ ਵੇਖਿਆ?
ਹਾਂਜੀ, ਅੱਖੀਂ ਦੇਖਿਆ।
ਹੂੰ।
ਜਦੋਂ ਅਸੀਂ ਕਿਹਾ ਵੀ ਕੌਣ ਆ ਉਰੇ, ਕੋਈ ਨਹੀਂ, ਅੱਗੇ ਉਰੇ ਬਹੁਤ ਬੈਠੇ ਹੁੰਦੇ ਆ ਬੰਦੇ, ਤੇ ਕੋਈ ਨਹੀਂ ਸੀਗਾ ਉਰੇ। ਫਿਰ ਮੈਂ ਰੌਲਾ ਪਾਇਆ, ਮੈਂ ਕਿਹਾ ਵੀ ਇਹ ਦੇਖੋ ਬੱਚੇ ਕਿਹਨਾਂ ਦੇ ਪਏ ਆ, ਵੀ ਆਪਣੇ ਕੁੰਬੜੇ ਦੇ ਆ ਜਾਂ ਇਹ ਵੀ ਭਈਆਂ ਦੇ ਆ। ਚਲੋ ਇੰਨੇ ਨੂੰ ਸਾਡੇ ਗੁਆਂਢੀ ਸਾਰੇ ਬਾਹਰ ਨਿਕਲਿਆ, ਜਦ ਦੇਖੇ ਵੀ ਇਹ ਤਾਂ ਆਪਣੇ ਕੁੰਬੜੇ ਦੇ ਹੀ ਬੱਚੇ ਆ। ਉਹ ਮਾਰ ਕੇ ਦੌੜ ਗਏ ਭਈਆਂ ਦੇ।
ਮਾਰਿਆ ਕਿਵੇਂ ਸੀਗਾ ਚਾਕੂ, ਜਿਸ ਨੌਜਵਾਨ ਦੀ ਗੱਲ ਕਰ ਰਹੇ ਹੋ?
ਚਾਕੂ ਜੀ, ਉਹ ਨਾ ਜਦੋਂ ਮੈਂ ਆਪਣੇ ਘਰ ਤੋਂ ਆਈ ਹਾਂ ਜੀ, ਉਹਦੀ ਅੱਖ ਵਿੱਚ ਸੀ, ਉਹਨੇ ਮੁੰਡੇ ਨੇ ਆਪਣਾ ਆਪ ਕੱਢਿਆ ਚਾਕੂ।
ਹੂੰ।
ਹਾਂਜੀ, ਤੇ ਬਹੁਤ ਖੂਨ ਪੈ ਰਿਹਾ ਸੀਗਾ, ਦੇਖ ਨਹੀਂ ਤਾਂ ਹੁੰਦਾ ਸਾਤੇ।
ਪਿੰਡ ਦੇ ਲੋਕ ਕੋਈ ਆਇਆ ਨਹੀਂ ਅੱਗੇ ਮਦਦ ਕਰਨ ਦੇ ਆ ਉਸ ਟਾਈਮ?
ਨਹੀਂ ਜੀ, ਉਸ ਟਾਈਮ ਹੈ ਹੀ ਨਹੀਂ ਤਾਂ ਜੀ, ਸਾਡੇ ਆਹੀ ਟਾਈਮ ਸੀਗਾ ਜੀ।
ਹੂੰ।
ਉਸ ਟਾਈਮ ਆਪਣੇ ਘਰਾਂ 'ਚ ਆ ਜੀ ਸਾਰੇ, ਤੇ ਸ਼ੋਰ ਪਿਆ, ਜਦ ਪਤਾ ਲੱਗਾ ਤਾਂ ਆਏ ਆ ਸਾਰੇ ਲੋਕ।
ਇਸੇ ਥਾਂ ਤੇ ਉਹਨਾਂ ਦੋਵੇਂ ਨੌਜਵਾਨਾਂ ਤੇ ਹਮਲਾ ਕੀਤਾ ਗਿਆ ਤੇ ਇਸੇ ਥਾਂ ਤੇ ਉਹ ਕਾਫੀ ਸਮੇਂ ਤੱਕ ਜੋ ਨੇ ਉਹ ਤੜਫਦੇ ਵੀ ਰਹੇ। ਹਾਲਾਂਕਿ ਬਾਅਦ ਦੇ ਵਿੱਚ ਦਮਨ ਦੀ ਜੋ ਹੈ ਇਹਨਾਂ ਸੱਟਾਂ ਦੇ ਚੱਲਦਿਆਂ ਜੋ ਗੰਭੀਰ ਉਸ ਨੂੰ ਮਾਰੀਆਂ ਗਈਆਂ ਸੀ, ਉਸ ਦੀ ਮੌਤ ਹੋ ਜਾਂਦੀ ਹੈ। ਉਸ ਦਾ ਜੋ ਸਾਥੀ ਹੈ, ਉਸ ਦਾ ਜੋ ਦੋਸਤ ਹੈ, ਉਹ ਹਾਲੇ ਵੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਗੰਭੀਰ ਰੂਪ ਦੇ ਨਾਲ ਜ਼ਖਮੀ ਜੋ ਹੈ ਉਹ ਵੀ ਦੱਸਿਆ ਜਾ ਰਿਹਾ। ਪਰ ਇਸ ਇਲਾਕੇ ਦੇ ਵਿੱਚ ਜੇਕਰ ਅਸੀਂ ਇੱਕ ਨਜ਼ਰ ਮਾਰੀਏ ਤਾਂ ਇੱਕ ਅਜੀਬ ਜਿਹਾ ਸੰਨਾਟਾ ਜ਼ਰੂਰ ਪਸਰਿਆ ਹੋਇਆ ਹੈ ਪੂਰੇ ਇਲਾਕੇ ਦੇ ਵਿੱਚ। ਤੁਸੀਂ ਦੇਖੋਗੇ ਕਿ ਹਰ ਦੁਕਾਨ ਜੋ ਇੱਥੇ ਕੁਝ ਬਣੀਆਂ ਹੋਈਆਂ ਨੇ, ਹਰ ਦੁਕਾਨ ਬੰਦ ਹੈ। ਇਸ ਤਰੀਕੇ ਦੇ ਨਾਲ ਜਦੋਂ ਕੋਈ ਵਾਰਦਾਤ ਹੁੰਦੀ ਹੈ ਤਾਂ ਲਾਜ਼ਮੀ ਤੌਰ ਤੇ ਸਹਿਮ ਦਾ ਮਾਹੌਲ ਜੋ ਹੈ ਉਹ ਵੀ ਵੇਖਣ ਨੂੰ ਮਿਲਦਾ, ਸੋਗ ਦੀ ਲਹਿਰ ਜੋ ਹੈ ਉਹ ਵੀ ਵੇਖਣ ਨੂੰ ਮਿਲਦੀ ਹੈ, ਜੋ ਇਸ ਵਕਤ ਇਸ ਪਿੰਡ ਕੁੰਬੜਾ ਦੇ ਵਿੱਚ ਵੀ ਜੋ ਹੈ ਉਹ ਵੇਖਣ ਨੂੰ ਮਿਲ ਰਹੀ ਹੈ। ਮਰਡਰ ਐਟ ਮੋਹਾਲੀ। ਜੀ ਹਾਂ, ਮੋਹਾਲੀ ਦੇ ਪਿੰਡ ਕੁੰਬੜਾ 'ਚ ਇੱਕ ਅਜਿਹੀ ਵਾਰਦਾਤ ਹੋਈ ਜਿਸ ਨੇ ਪੂਰੇ ਪੰਜਾਬ ਨੂੰ ਦਹਿਲਾ ਕੇ ਰੱਖ ਦਿੱਤਾ। ਸਤਾਰਾਂ ਅਠਾਰਾਂ ਸਾਲਾਂ ਦਾ ਇੱਕ ਨੌਜਵਾਨ ਜਿਸ ਦਾ ਨਾਮ ਸੀ ਦਮਨਪ੍ਰੀਤ, ਜਿਸ ਦਾ ਮਾਮੂਲੀ ਜਿਹੀ ਗੱਲ ਪਿੱਛੇ ਬੜੀ ਹੀ ਬੇਰਹਿਮੀ ਦੇ ਨਾਲ ਚਾਕੂ ਮਾਰ-ਮਾਰ ਕੇ ਕਤਲ ਕਰ ਦਿੱਤਾ, ਜਿਸ ਨੂੰ ਇਨਸਾਫ ਦਿਵਾਉਣ ਦੇ ਲਈ ਉਸ ਦੇ ਪਰਿਵਾਰ ਦੇ ਵੱਲੋਂ ਲਗਾਤਾਰ ਮੋਹਾਲੀ ਦੇ ਏਅਰਪੋਰਟ ਰੋਡ ਤੇ ਜੋ ਹੈ ਉਹ ਧਰਨਾ ਦਿੱਤਾ ਜਾ ਰਿਹਾ ਹੈ, ਰੋਡ ਜਾਮ ਕੀਤਾ ਹੋਇਆ ਹੈ। ਇਸ ਵਕਤ ਅਸੀਂ ਕੁੰਬੜਾ ਪਿੰਡ ਦੇ ਵਿੱਚ ਹੀ ਮੌਜੂਦ ਹਾਂ, ਜਿੱਥੇ ਇਸ ਵਕਤ ਸੋਗ ਦੀ ਲਹਿਰ ਜੋ ਹੈ ਉਹ ਛਾਈ ਹੋਈ ਹੈ ਤੇ ਤੁਹਾਨੂੰ ਘਰ ਦੇ ਹਾਲਾਤ ਵੀ ਵਿਖਾਵਾਂਗੇ ਕਿਵੇਂ ਘਰ ਦੇ ਵਿੱਚ ਇਸ ਵਕਤ ਜੋ ਹੈ ਉਹ ਸੁੰਨ ਸਰਾਂ ਪਸਰੀ ਹੋਈ ਹੈ। ਪੂਰੇ ਪਿੰਡ ਦੇ ਵਿੱਚ ਹੀ ਜੋ ਹੈ ਇਸ ਵਕਤ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ ਸੋਗ ਦੀ ਲਹਿਰ ਜੋ ਹੈ ਉਹ ਛਾਈ ਹੋਈ ਹੈ। ਪਰਿਵਾਰ ਜੋ ਹੈ ਧਰਨੇ ਦੇ ਵਿੱਚ ਮੌਜੂਦ ਹੈ, ਬਟ ਕੁਝ ਰਿਸ਼ਤੇਦਾਰ ਇੱਥੇ ਜ਼ਰੂਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਇਹ ਘਰ ਹੈ ਦਮਨ ਦਾ, ਉਸ ਨੌਜਵਾਨ ਦਾ ਜਿਸ ਦਾ ਬੜੀ ਹੀ ਬੇਰਹਿਮੀ ਦੇ ਨਾਲ ਨਿੱਕੀ ਜਿਹੀ ਗੱਲ ਪਿੱਛੇ ਕਤਲ ਜੋ ਹੈ ਉਹ ਕਰ ਦਿੱਤਾ ਗਿਆ। ਘਰ ਦੇ ਹਾਲਾਤ ਜੋ ਨੇ ਇਹ ਤਸਵੀਰਾਂ ਆਪ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਦੀ ਜੋ ਸਥਿਤੀ ਹੈ। ਪਰਿਵਾਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਧਰਨੇ ਦੇ ਵਿੱਚ ਮੌਜੂਦ ਹੈ, ਬਟ ਕੁਝ ਰਿਸ਼ਤੇਦਾਰ ਜੋ ਨੇ ਉਹ ਇੱਥੇ ਜ਼ਰੂਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਦੋ ਦਿਨ ਹੋ ਗਏ ਨੇ ਧਰਨਾ ਜੋ ਹੈ ਉਹ ਅ, ਲਗਾਤਾਰ ਜਾਰੀ ਹੈ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਇਹ ਤਸਵੀਰਾਂ ਦਮਨ ਦੀਆਂ ਜੋ ਘਰ ਦੇ ਵਿੱਚ ਲੱਗੀਆਂ ਹੋਈਆਂ ਨੇ। ਪਰਿਵਾਰ ਜੋ ਹੈ ਉਹ ਇਸ ਵਕਤ ਇੱਕੋ ਮੰਗ ਕਰ ਰਿਹਾ ਹੈ ਕਿ ਉਹ ਜੋ ਕਾਤਲ ਨੇ, ਜੋ ਫਿਲਹਾਲ ਫਰਾਰ ਦੱਸੇ ਜਾ ਰਹੇ ਨੇ, ਉਹਨਾਂ ਨੂੰ ਜਲਦ ਤੋਂ ਜਲਦ ਜੋ ਹੈ ਉਹ ਕਾਬੂ ਕੀਤਾ ਜਾਏ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜੋ ਕਾਰਵਾਈ ਹੈ ਉਹ ਕੀਤੀ ਜਾਏ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਦਮਨ ਦੇ ਘਰ ਦੀਆਂ ਨੇ, ਉਸ ਘਰ ਦੀਆਂ ਨੇ ਜਿਸ ਦੇ ਵਿੱਚ ਇਸ ਵਕਤ ਜੋ ਹੈ ਉਹ ਮਾਤਮ ਛਾਇਆ ਹੋਇਆ ਹੈ, ਸੋਗ ਦੀ ਲਹਿਰ ਛਾਈ ਹੋਈ ਹੈ। ਇਹ ਕੁਝ ਉਹਨਾਂ ਦੇ ਰਿਸ਼ਤੇਦਾਰ ਜੋ ਨੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ?
ਸਰਬਜੀਤ ਜੀ।
ਕਿਵੇਂ ਤੁਹਾਨੂੰ ਇਸ ਪੂਰੀ ਵਾਰਦਾਤ ਦਾ ਪਤਾ ਲੱਗਿਆ? ਤੁਸੀਂ ਅ, ਦਮਨ ਦੇ ਭਾਬੀ ਜੀ ਹੋ, ਕਿਵੇਂ ਤੁਹਾਨੂੰ ਪਤਾ ਲੱਗਿਆ ਕਿ ਪੂਰੀ ਵਾਰਦਾਤ ਹੋਈ ਹੈ ਤੇ ਹੁਣ ਕੀ ਮੰਗ ਪਰਿਵਾਰ ਦੀ ਹੈ?
ਜੀ, ਸਾਨੂੰ ਇਨਸਾਫ ਚਾਹੀਦਾ ਹੈ।
ਤੇ ਜਦੋਂ ਇਹ ਵਾਰਦਾਤ ਹੋਈ ਤੁਹਾਨੂੰ ਕਿਵੇਂ ਫੋਨ ਆਇਆ ਸੀ ਜਾਂ ਕਿਸ ਤਰੀਕੇ ਦੇ ਨਾਲ ਜਦੋਂ ਇਹ ਪੂਰਾ ਅ, ਵਾਕਿਆ ਹੋਇਆ ਅ, ਤੁਹਾਨੂੰ ਉਸ ਦੇ ਬਾਰੇ ਜਾਣਕਾਰੀ ਕਿਵੇਂ ਮਿਲੀ? ਤੇ ਹੁਣ ਪਰਿਵਾਰ ਜਿਵੇਂ ਦੋ ਦਿਨ ਹੋ ਗਏ ਨੇ ਧਰਨਾ ਲੱਗਿਆ ਹੋਇਆ ਹੈ, ਰਾਤ ਵੀ ਪਰਿਵਾਰ ਨੇ ਠੰਡ ਦਾ ਵਕਤ ਹੈ ਹਾਈਵੇ ਤੇ ਕੱਟੀ ਹੈ, ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ ਭਾਜੀ, ਅਸੀਂ ਇਹ ਕਹਿਣ ਦਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਗੱਲ ਤੋਂ।
ਜੀ। ਤਾਂ ਇਹ ਉਹ ਤਸਵੀਰਾਂ ਉਸ ਘਰ ਦੀਆਂ ਨੇ ਜਿੱਥੇ ਅਸੀਂ ਪਹੁੰਚੇ ਹਾਂ। ਅ, ਦਮਨ ਜਿੱਥੇ ਅ, ਰਹਿੰਦਾ ਸੀ, ਉਸ ਦਾ ਘਰ ਸੀ, ਕਤਲ ਕਰ ਦਿੱਤਾ ਗਿਆ। ਕੁਝ ਹੋਰ ਲੋਕ ਵੀ ਸਾਡੇ ਨਾਲ ਮੌਜੂਦ ਨੇ, ਅ, ਗੱਲਬਾਤ ਕਰਾਂਗੇ। ਜੀ, ਕੀ ਕਹਿਣਾ ਚਾਹੋਗੇ? ਇੱਕ ਜਵਾਨ ਪੁੱਤ ਦਾ ਇਸ ਤਰੀਕੇ ਦੇ ਨਾਲ ਕਤਲ ਕਰ ਦਿੱਤਾ ਗਿਆ, ਵੱਡੀ ਵਾਰਦਾਤ ਹੋਈ ਤੇ ਪੁਲਿਸ ਦੇ ਹੱਥ ਹਾਲੇ ਵੀ ਖਾਲੀ ਨੇ, ਪਿੰਡ 'ਚ ਸੋਗ ਦੀ ਲਹਿਰ ਜੋ ਹੈ ਫੈਲੀ ਹੋਈ ਹੈ।
ਭਾਜੀ, ਬਹੁਤ ਗਲਤ ਹੀ ਕੰਮ ਹੋਇਆ, ਬਹੁਤ ਹੀ ਮਾੜਾ। ਇਕੱਲਾ ਹੀ ਪੁੱਤ ਦਾ ਮਾਂ ਦਾ, ਉਹ ਉਜੜ ਗਿਆ ਅਤੇ ਦੋ ਛੋਟੀਆਂ ਕੁੜੀਆਂ।
ਹੂੰ
ਅਤੇ ਹੁਣ ਦੱਸੋ ਪਰਿਵਾਰ ਕਿੱਧਰ ਜਾਈਏ? ਅਤੇ ਹਾਲੇ ਦੋਸ਼ੀਆਂ ਦੀ ਤਲਾਸ਼ ਨਹੀਂ ਕਰ ਪਾ ਰਹੇ ਪੁਲਿਸ ਵਾਲੇ। ਉਹ ਸਾਨੂੰ ਕਦੀ ਕਹਿ ਦਿੰਦੇ ਦੋ ਦਿਨ ਦੇ ਦਿਓ, ਕਦੀ ਤਿੰਨ ਦਿਨ ਦੇ, ਹਾਲੇ ਤੱਕ ਨਹੀਂ ਉਹਨਾਂ ਨੇ ਤਲਾਸ਼ ਕੀਤੀ ਪੁਲਿਸ ਵਾਲਿਆਂ ਨੇ।
ਜਿਵੇਂ ਪਿੰਡ ਦੇ ਵਿੱਚ ਬਹੁਤ ਸਾਰੇ ਪੀਜੀ ਜੋ ਨੇ ਉਹ ਬਣੇ ਹੋਏ ਨੇ, ਅਸੀਂ ਵੀ ਜਦੋਂ ਆਇਆ ਤਾਂ ਅਸੀਂ ਵੇਖਿਆ ਕਿ ਬਹੁਤ ਸਾਰੇ ਪੀਜੀ ਬਣੇ ਹੋਏ ਨੇ। ਦੱਸਿਆ ਜਾ ਰਿਹਾ ਕਿ ਜਿਨ੍ਹਾਂ ਨੇ ਵਾਰਦਾਤ ਕੀਤੀ ਉਹ ਵੀ ਅਜਿਹੇ ਹੀ ਪੀਜੀ ਦੇ ਵਿੱਚ ਅ, ਰਹਿੰਦੇ ਸੀ। ਤਾਂ ਇਸ ਇਲਾਕੇ ਵਿੱਚ ਜੋ ਪੀਜੀ ਬਣੇ ਹੋਏ ਨੇ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਇੱਕ ਚਿੰਤਾ ਜ਼ਰੂਰ ਹੈ ਕਿ ਜੋ ਉੱਥੇ ਰਹਿ ਰਹੇ ਨੇ ਉਹਨਾਂ ਦੀ ਪੂਰੀ ਵੈਰੀਫਿਕੇਸ਼ਨ ਹੁੰਦੀ ਹੈ ਜਾਂ ਨਹੀਂ ਹੁੰਦੀ, ਜਾਂਚ ਹੁੰਦੀ ਹੈ ਕਿ ਇਹ ਕੌਣ ਨੇ, ਕਿੱਥੋਂ ਆਏ ਨੇ, ਤੇ ਉਸ ਤੋਂ ਬਾਅਦ ਫਿਰ ਅਜਿਹੀਆਂ ਵਾਰਦਾਤਾਂ ਹੋ ਜਾਂਦੀਆਂ ਨੇ?
ਸਰ, ਇੱਦਾਂ ਹੁਣ ਕੋਈ ਵੀ ਮਾਲਕ ਜਦ ਕਿਰਾਏਦਾਰ ਰੱਖਦਾ ਨਾ, ਮੇਨ ਤੋਂ ਪਹਿਲਾਂ ਉਹਦੀ ਵੈਰੀਫਿਕੇਸ਼ਨ ਹੁੰਦੀ ਹੈ ਸੁਵਿਧਾ ਕੇਂਦਰ ਫੇਸ ਅੱਠ ਮੋਹਾਲੀ 'ਚ। ਪਹਿਲੀ ਗੱਲ ਮੈਂ ਕਈ ਮਾਲਕ ਇਹੋ ਜਿਹੇ ਹੁੰਦੇ ਆ, ਵੈਰੀਫਿਕੇਸ਼ਨ ਕਰਦੇ ਨਹੀਂ, ਕਾਹਲੀ ਕਾਹਲੀ 'ਚ ਚੜਾਉਣੇ ਦੀ ਗੱਲ ਕਰਦੇ ਆ ਕਿਰਾਏ 'ਚ ਰੂਮ। ਉਹ ਜਦ ਬਾਅਦ 'ਚ ਕਾਂਡ ਹੁੰਦਾ, ਫਿਰ ਮਾਲਕ ਵੀ ਭੁਗਤਦਾ, ਉਹ ਤੋਂ ਭੁਗਤਦੇ ਆ।
ਹੂੰ ਹੂੰ ਹੂੰ
ਇੱਕ ਮਿਹਨਤ ਗੱਲ ਆਏ, ਹੁਣ ਜਿੰਨੇ ਵੀ ਪ ਕਿਰਾਏਦਾਰ, ਅੱਧਿਆਂ ਦੇ ਆਧਾਰ ਕਾਰਡ ਉਰੇ ਦੇ ਬਣੇ ਵੇ, ਅੱਧਿਆਂ ਦੇ ਬਿਹਾਰ ਦੇ, ਯੂਪੀ ਦੇ, ਇੱਧਰ ਦੇ ਵੀ ਆਧਾਰ ਕਾਰਡ ਹੈਗੇ ਉਹਨਾਂ ਕੋਲ, ਉੱਧਰ ਦੇ ਵੀ।
ਹੂੰ ਹੂੰ ਹੂੰ
ਹੁਣ ਬੰਦਾ ਦੱਸੋ ਕਿੱਧਰ ਫਕੜੀਏ?
ਪੂਰਾ ਪਿੰਡ ਹੀ ਇੱਕ ਤਰੀਕੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਧਰਨੇ ਤੇ ਪਹੁੰਚਿਆ ਹੋਇਆ ਹੈ, ਸਾਰੀਆਂ ਘਰ ਬੰਦ ਨੇ, ਦੁਕਾਨਾਂ ਬੰਦ ਨੇ। ਕੀ ਮੰਗ ਕਰਦੇ ਹੋ?
ਸਾਨੂੰ ਤਾਂ ਇਨਸਾਫ ਚਾਹੀਦਾ, ਜਿੰਨੀ ਜਲਦੀ ਹੋ ਸਕੇ ਉਹ ਬੰਦੇ ਸਾਨੂੰ ਫੜ ਕੇ ਦੇਵੇ, ਸਾਹਮਣੇ ਕਰੇ ਸਾਡੇ।
ਤਾਂ ਜੀ ਹਾਂ, ਪਿੰਡ ਦੇ ਲੋਕਾਂ ਦੇ ਵੱਲੋਂ, ਪਰਿਵਾਰਕ ਮੈਂਬਰਾਂ ਦੇ ਵੱਲੋਂ ਬਸ ਇੱਕੋ ਮੰਗ ਕੀਤੀ ਜਾ ਰਹੀ ਹੈ ਕਿ ਉਹ ਮੁਲਜ਼ਮ ਜਲਦ ਤੋਂ ਜਲਦ ਗ੍ਰਿਫਤਾਰ ਹੋਣੇ ਚਾਹੀਦੇ ਨੇ ਜਿਨ੍ਹਾਂ ਨੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ।
ਤਾਂ ਮੋਹਾਲੀ ਏਅਰਪੋਰਟ ਰੋਡ ਤੇ ਦੂਜੇ ਦਿਨ ਵੀ ਪਰਿਵਾਰ ਦਾ ਧਰਨਾ ਜੋ ਹੈ ਉਹ ਲਗਾਤਾਰ ਜਾਰੀ ਹੈ। ਜੇਕਰ ਗੱਲ ਕੀਤੀ ਜਾਏ ਕੁੰਬੜਾ ਪਿੰਡ ਦੀ, ਤਾਂ ਪੂਰੇ ਪਿੰਡ ਦੇ ਵਿੱਚ ਇੱਕ ਤਰ੍ਹਾਂ ਦਾ ਸੰਨਾਟਾ ਛਾਇਆ ਹੋਇਆ ਹੈ, ਕਿਉਂਕਿ ਪੂਰਾ ਪਿੰਡ ਜੋ ਹੈ ਇਸ ਵਕਤ ਮੋਹਾਲੀ ਦੇ ਏਅਰਪੋਰਟ ਰੋਡ ਤੇ ਮੌਜੂਦ ਹੈ। ਉਸ ਧਰਨੇ ਦੇ ਵਿੱਚ ਜੋ ਪਰਿਵਾਰ ਦੇ ਵੱਲੋਂ ਦਿੱਤਾ ਗਿਆ ਹੈ ਇਨਸਾਫ ਦੇ ਲਈ, ਤੁਹਾਨੂੰ ਤਸਵੀਰਾਂ ਲਗਾਤਾਰ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਨਾਲ ਨਾਲ ਇੱਥੇ ਸਥਾਨਕ ਲੋਕ ਜੋ ਨੇ ਉਹ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਲੋਕ ਜੋ ਨੇ ਉਹ ਇੱਥੇ ਵੱਡੀ ਗਿਣਤੀ 'ਚ ਮੌਜੂਦ ਨੇ। ਕਿਸਾਨ ਜੋ ਨੇ ਉਹ ਇੱਥੇ ਵੱਡੀ ਗਿਣਤੀ 'ਚ ਮੌਜੂਦ ਨੇ। ਤੇ ਜੋ ਇਹ ਇਕੱਠ ਹੈ, ਭਾਵੇਂ ਰਾਤ ਦਾ ਸਮਾਂ ਹੋ ਗਿਆ ਹੈ, ਤਾਪਮਾਨ ਦੇ ਵਿੱਚ ਗਿਰਾਵਟ ਆਂਦੀ ਜਾ ਰਹੀ ਹੈ, ਪਰ ਇਸ ਘੱਟ ਦੇ ਵਿੱਚ ਜੋ ਹੈ ਜੋ ਇਹ ਇਕੱਠ ਕੀਤਾ ਗਿਆ ਹੈ, ਇਹ ਲਗਾਤਾਰ ਜੋ ਹੈ ਉਹ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਮੋਹਾਲੀ ਦਾ ਏਅਰਪੋਰਟ ਰੋਡ ਹੈ, ਮੇਨ ਹਾਈਵੇ ਹੈ, ਜਿਸ ਦੇ ਉੱਤੇ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਦਰੀਆਂ ਵਿਛੀਆਂ ਹੋਈਆਂ ਨੇ, ਲੋਕਾਂ ਨੇ ਗੱਦੇ ਜੋ ਨੇ ਉਹ ਵਿਛਾਏ ਹੋਏ ਨੇ। ਪਰਿਵਾਰ ਨੇ ਬੀਤੀ ਰਾਤ ਜੋ ਹੈ, ਲੰਗੀ ਰਾਤ ਵੀ ਇਸੇ ਹਾਈਵੇ ਤੇ ਗੁਜ਼ਾਰੀ ਠੰਡ ਦੇ ਵਿੱਚ, ਤੇ ਹਾਲੇ ਵੀ ਪਰਿਵਾਰ ਦੇ ਵੱਲੋਂ ਬਸ ਇੱਕੋ ਮੰਗ ਕੀਤੀ ਜਾ ਰਹੀ ਹੈ ਕਿ ਇਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਾਰੇ ਮੁਲਜ਼ਮ ਜੋ ਨੇ ਉਹ ਗ੍ਰਿਫਤਾਰ ਨਹੀਂ ਕੀਤੇ ਜਾਂਦੇ। ਹਾਲਾਂਕਿ ਇਸ ਸਭ ਦੇ ਵਿਚਾਲੇ ਇੱਕ ਅਪਡੇਟ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਗੌਰਵ ਨਾਮ ਦਾ ਇੱਕ ਮੁਲਜ਼ਮ ਜੋ ਹੈ ਉਸ ਨੂੰ ਪੁਲਿਸ ਨੇ ਕਾਬੂ ਕੀਤਾ ਹੈ, ਗ੍ਰਿਫਤਾਰ ਕੀਤਾ ਹੈ। ਇਹ ਮੁਲਜ਼ਮ ਜੋ ਕਾਤਲ ਨੇ ਉਹਨਾਂ ਦੇ ਵਿੱਚ ਸ਼ਾਮਿਲ ਨਹੀਂ ਹੈ, ਪਰ ਇਸ ਤੇ ਇਲਜ਼ਾਮ ਲੱਗੇ ਨੇ ਕਿ ਇਸਨੇ ਜੋ ਕਾਤਲ ਨੇ ਉਹਨਾਂ ਦੀ ਮਦਦ ਕੀਤੀ, ਉਹਨਾਂ ਨੂੰ ਲੋਜਿਸਟਿਕਸ ਪ੍ਰੋਵਾਈਡ ਕਰਵਾਏ। ਸੁਹਾਣੇ ਦਾ ਇਹ ਮੁਲਜ਼ਮ ਜੋ ਹੈ ਉਹ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਬੇਸਿਕਲੀ ਜੋ ਹੈ ਉਹ ਯੂਪੀ ਤੋਂ ਬਿਲੋਂਗ ਕਰਦਾ, ਪਰ ਸੁਹਾਣੇ ਦੇ ਵਿੱਚ ਰਹਿ ਰਿਹਾ ਸੀ, ਜਿਸ ਤੇ ਇਹ ਇਲਜ਼ਾਮ ਲੱਗੇ ਨੇ ਕਿ ਵਾਰਦਾਤ ਤੋਂ ਬਾਅਦ ਉਹਨਾਂ ਮੁਲਜ਼ਮਾਂ ਨੂੰ ਭੱਜਣ ਦੇ ਵਿੱਚ ਜੋ ਹੈ ਉਹ ਮਦਦ ਕੀਤੀ। ਤਾਂ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਲੋਕ ਜੋ ਨੇ ਉਹ ਇੱਥੇ ਮੌਜੂਦ ਨੇ, ਤੇ ਇਹ ਉਸ ਨੌਜਵਾਨ ਦਮਨ ਦੀ ਮ੍ਰਿਤਕ ਦੇਹ ਹੈ ਜਿਸ ਨੂੰ ਇਨਸਾਫ ਦਿਵਾਉਣ ਦੇ ਲਈ ਇਹ ਲੋਕ ਜੋ ਨੇ ਇੱਥੇ ਇਕੱਠਾ ਹੋਏ ਨੇ। ਪਰਿਵਾਰ ਲਗਾਤਾਰ ਇੱਥੇ ਧਰਨਾ ਦੇ ਰਿਹਾ ਹੈ, ਸਥਾਨਕ ਲੋਕ ਜੋ ਨੇ ਉਹ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰਿਵਾਰ ਲਗਾਤਾਰ ਇੱਥੇ ਮੌਜੂਦ ਹੈ, ਉਹ ਪਰਿਵਾਰ ਜਿਸ ਨੇ ਆਪਣਾ ਜਵਾਨ ਪੁੱਤ ਜੋ ਹੈ ਉਹ ਗਵਾ ਦਿੱਤਾ। ਹਾਲਾਂਕਿ ਇਹਨਾਂ ਨੂੰ ਹਿੰਮਤ ਦੇਣ ਦੇ ਲਈ ਇੱਥੇ ਵੱਖੋ ਵੱਖ ਲੋਕ ਜੋ ਨੇ ਉਹ ਜ਼ਰੂਰ ਪਹੁੰਚ ਰਹੇ ਨੇ। ਲਗਾਤਾਰ ਇੱਥੇ ਇਕੱਠ ਵੀ ਵੱਧਦਾ ਜਾ ਰਿਹਾ ਹੈ, ਪਰ ਪਰਿਵਾਰ ਦਾ ਜੋ ਦੁੱਖ ਹੈ ਉਹ ਘਟਣ ਦਾ ਨਾਮ ਨਹੀਂ ਲੈ ਰਿਹਾ। ਇੱਕੋ ਮੰਗ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਸਿਰਫ ਇਹ ਧਰਨਾ ਉਦੋਂ ਹੀ ਚੁੱਕਿਆ ਜਾਏਗਾ ਜਦੋਂ ਇਹ ਤਮਾਮ ਮੁਲਜ਼ਮ ਜੋ ਨੇ ਉਹ ਫੜੇ ਜਾਣਗੇ। ਕਹਿੰਦੇ ਪੁਲਿਸ ਨੇ ਇੱਕ ਨੌਜਵਾਨ ਫੜਿਆ ਵੀ ਹੈ ਜਿਨ੍ਹਾਂ ਨੇ ਉਹਨਾਂ ਦੀ ਮਦਦ ਕੀਤੀ ਬਾਅਦ ਦੇ ਵਿੱਚ ਭੱਜਣ ਦੇ ਵਿੱਚ। ਪੁਲਿਸ ਲਗਾਤਾਰ ਤੁਹਾਡੇ ਨਾਲ ਗੱਲਬਾਤ ਵੀ ਕਰ ਰਹੀ ਹੈ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋ?
ਵੀਰੇ, ਜੇ ਪਕੜਿਆ ਬੰਦਾ, ਫਿਰ ਉਹ ਅਭੀ ਤੱਕ ਸਾਹਮਣੇ ਕਿਉਂ ਨਹੀਂ ਆਇਆ? ਜੇ ਬੰਦਾ ਪੁਲਿਸ ਨੇ ਪਕੜ ਲਿਆ, ਫਿਰ ਅਸੀਂ ਕੀ ਮੰਗ ਰਹੇ ਹਾਂ ਇੱਥੋਂ? ਇਹੀ ਕੁਛ ਤਾਂ ਮੰਗ ਰਹੇ ਹਾਂ ਨਾ ਵੀ ਬੰਦਾ ਜੇ ਪਕੜ ਲਿਆ ਤਾਂ ਸਾਹਮਣੇ ਲਿਆਉਣ ਦਿਓ, ਫਿਰ ਕਿਉਂ ਨਹੀਂ ਆਇਆ?
ਅਸੀਂ ਉਹੀ ਦੀ ਮਿੱਟੀ ਰੋਲੀ ਵੀ ਹੈ। ਜੇ ਫੜ ਕੇ ਸਾਰੇ ਸਾਡੇ ਕੋਲ ਹਾਜ਼ਰ ਕਰ ਦਿਓ, ਅਸੀਂ ਵੀ ਸਮੇਟ ਦਿੰਦੇ ਮਿੱਟੀ।
ਨਹੀਂ, ਫਿਰ ਮੈਂ ਬੱਚੇ ਦਾ ਸੰਸਕਾਰ ਨਾ ਕਰ ਦਿੰਦੀ ਅੱਜ ਆਪਣੇ ਕਾ।
ਤੇ।
ਜੇ ਉਹ ਬੰਦਾ ਮੇਰੇ ਸਾਹਮਣੇ ਕੋਈ ਵੀ ਕਰ ਦੋ, ਮੈਂ ਜ਼ਰੂਰੀ ਨਹੀਂ ਸੁੱਖਿਆ ਵੀ ਪੰਜੇ ਕਾਤਲਾਂ ਤੇ ਕੋਈ ਬੰਦਾ ਮੈਨੂੰ ਨਹੀਂ ਜ਼ਰੂਰੀ ਵੀ ਕਿਰਚ ਮਾਰੀ ਹੋਈ ਕਰੋ। ਕਾਤਲਾਂ ਤੇ ਕੋਈ ਵੀ ਬੰਦਾ ਸਾਥ ਕਾ ਗੈਲ ਹੋਵੇ, ਉਰਾ ਹੋਵੇ, ਕਿਰਚ ਵਾਲੇ ਨੂੰ ਮੈਂ ਆਪੇ ਬੁਲਾ ਲੂੰ।
ਇੱਕ ਬੰਦਾ ਕਰ ਦਿਓ ਉਰਾ ਖੜਾ।
ਕਹਿੰਦੇ ਜਿਹਨੇ ਬਾਅਦ ਚ ਭੱਜਣ 'ਚ ਉਹਨਾਂ ਦੀ ਮਦਦ ਕੀਤੀ, ਅ, ਗੱਡੀਆਂ ਵਗੈਰਾ ਦਾ ਇੰਤਜ਼ਾਮ ਕਰਕੇ ਦਿੱਤਾ ਸੈਕਟਰ ਸਤਾਰਾਂ ਜਾਣ ਦੇ ਲਈ, ਉਹ ਫੜਿਆ। ਮੁੱਖ ਮੁਲਜ਼ਮ ਜਿਨ੍ਹਾਂ ਨੇ ਵਾਰਦਾਤ ਕੀਤੀ, ਉਹਨਾਂ 'ਚ ਕੋਈ ਨਹੀਂ ਫੜਿਆ ਗਿਆ।
ਫਿਰ ਉਹ ਜਿਹਨੇ ਗੱਡੀਆਂ ਕਰਕੇ ਦਿੱਤੀਆਂ, ਉਹੀ ਲਿਆਉਣ ਦਿਓ ਇੱਥੇ, ਉਹ ਉਸੀ ਪਰ ਡਿਟੇਲ ਹੋਏਗੀ ਨਾ ਵੀ ਉਹ ਕਿੱਥੇ ਭੱਜਿਆ। ਹੁਣ ਤੁਸੀਂ ਆਪ ਸਮਝਦਾਰ ਹੈ, ਤੁਹਾਨੂੰ ਆਪ ਪਤਾ ਹੋਣਾ ਚਾਹੀਦਾ ਵੀ ਜਦੋਂ ਇੱਕ ਬੰਦਾ ਪਕੜਿਆ ਗਿਆ, ਉਹ ਉਹ ਕਾ ਤਾਂ ਦੋ ਉਸਕੇ ਪਰਿਵਾਰ ਨੂੰ ਲਿਆਓ ਚੱਕ ਕੇ ਜਿਹਨੇ ਮਦਦ ਕਰੀ। ਕਿੱਥੇ ਨੇ ਐਮ ਸੀ? ਕੁੰਬੜੇ ਦੇ ਚਾਰ ਐਮ ਸੀ ਨੇ, ਕੋਈ ਦਿਖ ਰਿਹਾ ਤੁਹਾਨੂੰ ਇੱਕ ਵੀ?
ਅੱਜ ਮੋਹਾਲੀ ਤੋਂ ਵਿਧਾਇਕ ਆਏ ਸੀਗੇ ਕੁਲਵੰਤ ਹੁਣੀ, ਕੀ ਕਹਿੰਦੇ ਹੋ?
ਕੁਲਵੰਤ ਨੇ ਕੀ ਕਹਿਣਾ? ਕੁਲਵੰਤ ਕਹੇ ਬਸ ਐਵੇਂ ਬੋਲ ਕੇ ਚਲੇ ਗਿਆ, ਮਾਂ ਕਾਰਵਾਈ ਹੋ ਰਹੀ ਹੈ, ਕਾਰਵਾਈ ਹੋ ਰਹੀ ਹੈ। ਫਿਰ ਸ਼ਾਮ ਦਾ ਟਾਈਮ ਦਿਆ ਤਾ ਕੁਲਵੰਤ ਨੂੰ, ਇਬ ਤੱਕ ਪੁੱਛਿਆ ਨਾ ਫੋਨ ਕਰਕੇ ਕਿੰਨੀ ਕੁ ਦੂਰ ਦਫ਼ਤਰ ਹੈ, ਨਾ ਫੋਨ ਕਰਕੇ ਪੁੱਛਿਆ, ਨਾ ਆ ਕੇ ਪੁੱਛਿਆ। ਕਿਸੇ ਆਪਣੇ ਬੰਦੇ ਨੂੰ ਕੋਈ ਭੇਜ ਦਿੰਦਾ ਨਾ ਕਿਸੇ ਨੂੰ, ਜੇ ਆਪ ਨਹੀਂ ਖੁਦ ਆ ਕੇ ਪੁੱਛਣਾ ਤਾਂ।
ਜਿਵੇਂ ਹੁਣ ਤੁਸੀਂ ਬੀਤੀ ਰਾਤ ਵੀ ਹਾਈਵੇ ਤੇ ਹੀ ਲੰਘਾਈ ਹੈ, ਅੱਜ ਦੀ ਰਾਤ ਵੀ ਪੈ ਗਈ ਹੈ, ਤਾਪਮਾਨ ਠੰਡ ਬਹੁਤ ਹੁੰਦੀ ਜਾ ਰਹੀ ਹੈ, ਧਰਨਾ ਇਸੇ ਤਰੀਕੇ ਨਾਲ ਜਾਰੀ ਰੱਖੋਗੇ?
ਇਸੇ ਤਰ੍ਹਾਂ ਰੱਖੂਗੇ ਜੀ, ਇਸੇ ਤਰ੍ਹਾਂ ਰੱਖੋ।
ਹੱਲ ਨਹੀਂ ਹੁੰਦਾ ਹੈਗਾ, ਧਰਨਾ ਇੱਥੇ ਹੀ ਚੱਲੂਗਾ ਜਦੋਂ ਤੱਕ ਸਾਡਾ ਹੱਲ ਨਹੀਂ ਹੁੰਦਾ ਹੈਗਾ, ਚਾਹੇ ਦੋ ਦਿਨ ਲੱਗੇ, ਚਾਰ ਦਿਨ ਲੱਗ ਜਾਵੇ।
ਇੱਧਰ ਹੀ ਦੇ ਉਹਨਾਂ ਦਾ ਸਾਰੇ ਪ੍ਰੂਫ ਬਣਾਏ ਹੋਏ ਆ, ਉੱਧਰ ਕਾ ਕਿਆ ਗਾ, ਪਕੜੇ ਤਾਂ ਪ੍ਰੂਫਾਂ ਤੇ ਹੀ ਜਾਂਦੇ ਆ ਬੰਦੇ। ਆਧਾਰ ਕਾਰਡ ਇੱਧਰ ਦਾ, ਵੋਟ ਕਾਰਡ ਇੱਧਰ ਦਾ, ਪੰਜਾਬ ਕਾ ਪਕੜੇ ਕਿਸ ਤਰ੍ਹਾਂ ਜਾਉਂਗੇ ਆਪਾਂ?
ਪੰਜਾਬ ਕੇ ਬਣਾਏ ਵੇ ਪੰਜਾਬ ਕਾ ਬਣਾਇਆ ਵਾ।
ਮੋਹਾਲੀ ਜ਼ਿਲ੍ਹੇ ਦੇ ਕੁੰਬੜਾ 'ਚ ਦੋ ਨੌਜਵਾਨਾਂ ਦੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਹੋਇਆ ਸੀ, ਇੱਕ ਦੀ ਮੌਤ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਪਰਿਵਾਰਕ ਮੈਂਬਰ ਧਰਨੇ ਤੇ ਬੈਠੇ ਹੋਏ। ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ। ਕਿਸ ਤਰੀਕੇ ਦਾ ਜਿਹੜਾ ਹੈਗਾ ਨੌਜਵਾਨ ਸੀ, ਉਹ ਕਿਵੇਂ ਉਹਨਾਂ ਦੇ ਨਾਲ ਇਨਵੋਲਵ ਸੀ ਜਾਂ ਇੰਟਰਲਿੰਕ ਸੀ? ਸਾਡੇ ਨਾਲ ਐਸਪੀਡੀ ਹਰ ਹਰਬੀਰ ਸਿੰਘ ਅਠਵਾਲ ਨੇ। ਸਰ, ਜੇਕਰ ਗੱਲ ਕਰੀ ਤਾਂ ਕਿੰਨੀ ਲੀਡ ਜਿਹੜੀ ਹੈਗੀ ਕਿਸ ਤਰੀਕੇ ਦੀ ਮਿਲੀ ਹੈ, ਕਿਹੜਾ ਨੌਜਵਾਨ ਕਾਬੂ ਹੋਇਆ ਹੁਣ?
ਅ, ਜਿਹੜੀ ਹੁਣ ਤੱਕ ਸਾਨੂੰ ਇੱਕ ਅ, ਦੀ ਅਰੈਸਟ ਅਸੀਂ ਪਾਤੀ ਹੈ, ਉਹਦਾ ਨਾਂ ਗੌਰਵ ਹੈਗਾ, ਜਿਹੜਾ ਕਿ ਇਹਨਾਂ ਨਾਲ ਇਸ ਕ੍ਰਾਈਮ 'ਚ ਉਹਦੀ ਪੂਰੀ ਸ਼ਮੂਲੀਅਤ ਸੀਗੀ। ਇਹ ਜਿਹੜੇ ਜਿੰਨੇ ਵੀ ਅਕਿਊਜ਼ ਅਸੀਂ ਅਜੇ ਤੱਕ ਆਇਡੈਂਟੀਫਾਈ ਕੀਤੇ ਨੇ, ਇਹਨਾਂ ਨੂੰ ਭਜਾਉਣ ਦੇ ਵਿੱਚ ਇਹਦੀ ਇੱਕ ਅਹਿਮ ਭੂਮਿਕਾ ਸੀਗੀ।
ਇਸ ਤੋਂ ਇਲਾਵਾ ਕਿੰਨੇ ਦਿਨ ਦਾ ਰਿਮਾਂਡ ਮਿਲਿਆ, ਅਦਾਲਤ 'ਚ ਵੀ ਪੇਸ਼ ਕਰਾਤਾ, ਔਰ ਮਤਲਬ ਕਿਸ ਤਰੀਕੇ ਦੀ ਸਹਾਇਤਾ ਉਹਨੂੰ ਦਿੱਤੀ ਸੀਗੀ? ਉਹਨਾਂ ਨੂੰ ਲੈ ਕੇ ਆਇਆ ਸੀ, ਛੱਡ ਕੇ ਆਇਆ ਸੀ ਜਾਂ ਕੋਈ ਹੋਰ ਸੀ?
ਇਹ ਜਿਹੜਾ ਇਹ ਗੌਰਵ ਸੀਗਾ, ਇਹਦੇ ਕੋਲ ਇਹ ਅ, ਜਿਹੜੇ ਅਕਿਊਜ਼ ਸੀਗੇ ਗਏ ਸੀਗੇ ਤੇ ਇਹਨਾਂ ਨੂੰ ਜਿਹੜਾ ਵਹੀਕਲ ਤੇ ਇਹਨਾਂ ਦੀ ਜਿਹੜੀ ਟਰਾਂਸਪੋਰਟੇਸ਼ਨ ਹੈਗੀ ਆ, ਉਹ ਇਸ ਗੌਰਵ ਨੇ ਪ੍ਰੋਵਾਈਡ ਕੀਤੀ ਸੀਗੀ।
ਬਿਲਕੁਲ। ਔਰ ਹੋਰ ਕਿਸ ਤਰੀਕੇ ਦੀ ਪੁਲਿਸ ਕਾਰਵਾਈ ਕਰ ਰਹੀ ਹੈ? ਕੋਈ ਮਤਲਬ ਟੀਮਾਂ ਬਣਾਈਆਂ ਗਈਆਂ, ਕਾਰਵਾਈ ਕਿਸ ਲੈਵਲ ਤੇ ਪਹੁੰਚ ਗਈ ਹੈ ਹੁਣ ਜਿਹੜੀ ਜਾਂਚ ਕਰ ਲਈ?
ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ, ਬੜੀ ਐਡਵਾਂਸ ਸਟੇਜ ਤੇ ਹੈਗੀ ਹੈ ਤੇ ਸਾਨੂੰ ਮਤਲਬ ਕਿ ਉਮੀਦ ਹੈ ਕਿ ਛੇਤੀ ਵਿਦਇਨ ਚੌਵੀ ਆਵਰਸ ਅਸੀਂ ਇਹਨੂੰ ਕ੍ਰੈਕ ਕਰਨ 'ਚ, ਮਤਲਬ ਕਰੈਕ ਬਾਈ ਨੇਮ ਤਾਂ ਪਰਚਾ ਹੈ ਹੀ ਹੈ, ਇਹਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋ ਜਾਵਾਂਗੇ।
ਸਰ, ਇਹਦੇ ਮਤਲਬ ਪਰਿਵਾਰਕ ਮੈਂਬਰਾਂ ਨਾਲ ਕੋਈ ਗੱਲਬਾਤ ਹੋਈ ਹੁਣ ਤੱਕ ਵੀ ਕੋਈ ਆਸ਼ਵਾਸਨ ਦਿੱਤਾ ਜਾਂ ਉਹਨਾਂ ਨੇ ਧਰਨਾ ਖਤਮ ਕਰਨ ਦੀ ਗੱਲ ਕੀਤੀ ਹੈ ਕੋਈ?
ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ, ਉਹਨਾਂ ਨੂੰ ਅਸੀਂ ਮਤਲਬ ਜੋ ਵੀ ਅਸੀਂ ਕਰ ਰਹੇ ਹਾਂ, ਉਹ ਉਹਨਾਂ ਨੂੰ ਕੌਨਫੀਡੈਂਸ 'ਚ ਲੈ ਕੇ ਕਰ ਰਹੇ ਹਾਂ। ਉਹਨਾਂ ਨੂੰ ਸਾਰੀ ਹਾਲਾਤਾਂ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਗਿਆ ਤੇ ਉਹ ਮਤਲਬ ਬੇਸਿਕਲੀ ਉਹ ਇਹੀ ਇੱਕ ਸ਼ਰਤ ਰੱਖ ਰਹੇ ਨੇ ਕਿ ਬੰਦੇ ਅਰੈਸਟ ਹੋ ਜਾਣ, ਐਂਡ ਉਹ ਅਰੈਸਟ ਕਰਨਾ ਸਾਡਾ ਫਰਜ਼ ਬਣਦਾ, ਉਹ ਅਸੀਂ ਕਰਾਂਗੇ ਜੀ।
ਤਾਂ ਜੀ ਹਾਂ, ਮਰਡਰ ਐਟ ਮੋਹਾਲੀ, ਮਰਡਰ ਉਸ ਨੌਜਵਾਨ ਦਾ ਜਿਸ ਨਾਲ ਜਵਾਨੀ 'ਚ ਪੈਰ ਹੀ ਧਰਿਆ ਸੀ, ਮਰਡਰ ਉਸ ਨੌਜਵਾਨ ਦਾ ਜਿਸ ਨੇ ਪਰਿਵਾਰ ਦਾ ਸਹਾਰਾ ਬਣਨਾ ਸੀ, ਜਿਸ ਨੇ ਪਰਿਵਾਰ ਦੇ ਖੁਆਬ ਪੂਰੇ ਕਰਨੇ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉਸੇ ਨੌਜਵਾਨ ਦੇ ਮ੍ਰਿਤਕ ਦੇਹ ਨੂੰ ਹਾਈਵੇ ਤੇ ਰੱਖ ਕੇ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਲਗਾਤਾਰ ਜੋ ਇਕੱਠ ਹੈ ਇੱਥੇ ਵੱਧਦਾ ਜਾ ਰਿਹਾ ਹੈ, ਕਿਉਂਕਿ ਲੋਕ ਇਸ ਪਰਿਵਾਰ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ, ਇਸ ਧਰਨੇ ਦਾ ਹਿੱਸਾ ਬਣ ਰਹੇ ਨੇ। ਲਗਾਤਾਰ ਮੰਗ ਸਿਰਫ ਇੱਕੋ ਹੀ ਕੀਤੀ ਜਾ ਰਹੀ ਹੈ ਕਿ ਮੁਲਜ਼ਮ ਜੋ ਨੇ ਉਹ ਫੜੇ ਜਾਣ। ਪਰ ਇੱਕ ਅਪਡੇਟ ਇਹ ਨਿਕਲ ਕੇ ਸਾਹਮਣੇ ਆਈ ਇਸ ਸਭ ਦੇ ਦੌਰਾਨ ਕਿ ਇੱਕ ਮੁਲਜ਼ਮ ਫੜਿਆ ਗਿਆ ਜੋ ਕਾਤਿਲਾਂ ਦੇ ਵਿੱਚ ਸ਼ਾਮਲ ਨਹੀਂ ਹੈ, ਪਰ ਜਿਸ ਨੇ ਇਹਨਾਂ ਕਾਤਿਲਾਂ ਦੀ ਮਦਦ ਜ਼ਰੂਰ ਕੀਤੀ। ਮੇਰੇ ਨਾਲ PTC News ਦੇ ਮੇਰੇ ਸਹਿਯੋਗੀ ਮਨਜੋਤ ਮੌਜੂਦ ਨੇ, ਲਗਾਤਾਰ ਇਸ ਖਬਰ ਨੂੰ ਦੋ ਦਿਨ ਤੋਂ ਕਵਰ ਕਰ ਰਹੇ ਨੇ। ਮਨਜੋਤ, ਕੀ ਅਪਡੇਟ ਨਿਕਲ ਕੇ ਸਾਹਮਣੇ ਆਈ? ਤੁਸੀਂ ਐਸਐਸਪੀ ਦੇ ਨਾਲ, ਡੀਐਸਪੀ ਦੇ ਨਾਲ ਗੱਲਬਾਤ ਕੀਤੀ, ਤੁਸੀਂ ਦੋ ਦਿਨ ਤੋਂ ਇਸ ਪੂਰੇ ਧਰਨੇ ਨੂੰ ਕਵਰ ਵੀ ਕਰ ਰਹੇ ਹੋ। ਕੀ ਪੁਲਿਸ ਦੇ ਹੱਥ ਹੁਣ ਤੱਕ ਕਾਮਯਾਬੀ ਲੱਗੀ ਹੈ ਤੇ ਜਿਸ ਤਰੀਕੇ ਦੇ ਨਾਲ ਇਹ ਇਕੱਠ ਵੱਧਦਾ ਜਾ ਰਿਹਾ ਹੈ, ਤਾਪਮਾਨ ਘਟਦਾ ਜਾ ਰਿਹਾ ਹੈ, ਇਕੱਠ ਵੱਧਦਾ ਜਾ ਰਿਹਾ ਹੈ, ਲੋਕ ਇਸ ਪਰਿਵਾਰ ਦੀ ਮਦਦ ਲਈ ਲਗਾਤਾਰ ਅੱਗੇ ਆ ਰਹੇ ਨੇ, ਹੌਸਲਾ ਦੇ ਰਹੇ ਨੇ, ਕੀ ਕਹਿਣਾ ਚਾਹੋਗੇ?
ਆ ਬਿਲਕੁਲ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ, ਇਹ ਪੁਲਿਸ ਲਗਾਤਾਰ ਜਿਹੜੀ ਹੈ ਇਹ ਕਾਰਵਾਈ ਨੂੰ ਅੰਜਾਮ ਦੇ ਰਹੀ ਸੀ। ਲਗਾਤਾਰ ਟੀਮਾਂ ਜਿਹੜੀਆਂ ਨੇ, ਲਗਭਗ ਦਸ ਟੀਮਾਂ ਹੁਣ ਤੱਕ ਬਣ ਗਈਆਂ ਪੁਲਿਸ ਦੀਆਂ। ਉਹ ਪੁਲਿਸ ਜਿਹੜੀ ਹੈ ਤਰ੍ਹਾਂ ਤਰ੍ਹਾਂ ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਸੂਬੇ 'ਚ ਪਹੁੰਚ ਕੇ ਜਿਹੜੀ ਹੈ ਜਾਂਚ ਪੜਤਾਲ ਕਰ ਰਹੀ ਹੈ ਕਿ ਜਿਹੜਾ ਆਰੋਪੀ ਨੇ ਉਹ ਕਿੱਥੇ ਲੁਕੇ ਹੋਏ ਨੇ। ਲੇਕਿਨ ਇਸ ਦੇ ਵਿੱਚ ਬੜੀ ਅਹਿਮ ਗੱਲ ਇਹ ਵੀ ਹੈ ਕਿ ਅੱਜ ਗੌਰਵ ਨਾਮ ਦੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ, ਜੋ ਕਿ ਜਾਣਕਾਰੀ ਮੁਤਾਬਕ ਪਿੱਛੋਂ ਤੋਂ ਯੂਪੀ ਦਾ ਰਹਿਣ ਵਾਲਾ ਹੈ, ਪਰ ਟੈਂਪਰੇਰੀ ਜਿਹੜਾ ਉਹ ਟੀਨਟ ਬਣ ਕੇ ਸੋਹਾਣੇ ਰਹਿੰਦਾ ਸੀ ਔਰ ਜਦੋਂ ਕਤਲ ਹੋਇਆ ਤਾਂ ਉਹਨਾਂ ਕਾਤਲਾਂ ਨੂੰ ਰਹਿਣ ਦੇ ਲਈ ਜਗ੍ਹਾ ਜਿਹੜੀ ਗੌਰਵ ਨੇ ਸੋਹਾਣੇ ਦੇ ਵਿੱਚ ਲੈ ਕੇ ਦਿੱਤੀ ਔਰ ਉਸ ਤੋਂ ਬਾਅਦ ਟੈਕਨੀਕਲੀ ਉਹਨਾਂ ਨੂੰ ਸਿਮ ਕਾਰਡ ਜਿਹੜੇ ਨੇ ਉਹ ਵੀ ਮੁਹੱਈਆ ਕਰਾਏ। ਮੁਹੱਈਆ ਕਰਾਉਣ ਤੋਂ ਬਾਅਦ ਅਗਲਾ ਕਦਮ ਇਹ ਸੀ ਕਿ ਟੈਕਸੀ ਕਰਵਾ ਕੇ, ਟਰਾਂਸਪੋਰਟੇਸ਼ਨ ਦਾ ਖਰਚਾ ਕਰਕੇ ਉਹਨਾਂ ਨੂੰ ਸੈਕਟਰ ਸਤਾਰਾਂ ਛੱਡ ਕੇ ਆਇਆ। ਤਾਂ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਜਿਹੜੇ ਐਸਪੀ ਡਿਟੈਕਟਿਵ ਨੇ ਉਹਨਾਂ ਨੇ ਵੀ ਸਾਫ਼ ਤੌਰ ਤੇ ਸਪਸ਼ਟ ਕੀਤਾ ਕਿ ਉਸ ਨੂੰ ਕਾਬੂ ਕਰ ਲਿਆ। ਗੌਰਵ ਉਸ ਦਾ ਨਾਮ ਹੈ। ਉਸ ਨੂੰ ਮੋਹਾਲੀ ਕੋਰਟ 'ਚ ਪੇਸ਼ ਕਰਵਾਉਣ ਤੋਂ ਬਾਅਦ ਤਿੰਨ ਦਿਨ ਦਾ ਰਿਮਾਂਡ ਵੀ ਹਾਸਲ ਕਰ ਲਿਆ। ਤਿੰਨ ਦਿਨ ਦਾ ਰਿਮਾਂਡ ਜਦੋਂ ਹਾਸਲ ਹੋਇਆ ਤਾਂ ਉਸ ਤੋਂ ਬਾਅਦ ਹੁਣ ਤਮਾਮ ਪੁੱਛਗਿੱਛ ਜਿਹੜੀ ਆ ਉਹ ਕੀਤੀ ਜਾਣੀ ਹੈ ਕਿ ਉਸ ਦੇ ਵਿੱਚ ਕਦੋਂ ਉਹ ਕਾਤਲ ਇੱਥੇ ਪਹੁੰਚੇ ਸੀ ਔਰ ਉਸ ਤੋਂ ਬਾਅਦ ਸਤਾਰਾਂ ਸੈਕਟਰ ਤੋਂ ਬਾਅਦ ਕਿੱਥੇ ਉਹਨਾਂ ਨੂੰ ਛੱਡ ਕੇ ਆਇਆ, ਕਿਉਂਕਿ ਬੜਾ ਅਹਿਮ ਸਵਾਲ ਇਹ ਵੀ ਹੈ ਕਿ ਜਿਹੜਾ ਕੁੰਬੜਾ ਹੈ, ਕੁੰਬੜੇ ਤੋਂ ਬਾਅਦ ਕਾਤਲ ਜਿਹੜੇ ਨੇ ਫਰਾਰ ਹੁੰਦੇ ਨੇ ਔਰ ਉਸ ਤੋਂ ਬਾਅਦ ਸੋਹਾਣੇ ਜਾਂਦੇ ਨੇ।
ਕਿੱਥੇ ਗਏ
ਸੋਹਾਣੇ ਤੋਂ ਬਾਅਦ ਉਹਨਾਂ ਨੂੰ ਕੈਬ ਜਾਂ ਟੈਕਸੀ ਜਾਂ ਟਰਾਂਸਪੋਰਟ ਜ਼ਰੀਏ ਸੈਕਟਰ ਸਤਾਰਾਂ ਛੱਡ ਕੇ ਆਉਂਦਾ ਹੈ। ਪਰ ਇਹਦੇ ਵਿੱਚ ਇਹ ਵੀ ਜਿਹੜਾ ਜ਼ਿਕਰ ਕੀਤਾ ਜਾ ਸਕਦਾ ਕਿ ਜਿਹੜਾ ਸੈਕਟਰ ਸਤਾਰਾਂ ਦਾ ਬੱਸ ਸਟੈਂਡ ਹੈ, ਉੱਥੋਂ ਬੱਸਾਂ ਜਿਹੜੀਆਂ ਪੰਜਾਬ ਨੂੰ ਨਹੀਂ ਬਲਕਿ ਯੂਪੀ, ਬਿਹਾਰ ਉਧਰ ਜਿਹੜਾ ਪਾਸੇ ਜਾਂਦੀ ਹੈ।
ਜੀ ਜੀ
ਤਾਂ ਸਿੱਧੇ ਤੌਰ ਦੇ ਉੱਪਰ ਇਹ ਵੀ ਸਪਸ਼ਟੀਕਰਨ ਇੱਕ ਤਰ੍ਹਾਂ ਦਾ ਕੀਤਾ ਗਿਆ ਕਿ ਉਹ ਯੂਪੀ ਵੱਲ ਜਾਂ ਬਿਹਾਰ ਵੱਲ ਜਾਂ ਕਿਤੇ ਹੋਰ ਜਿਹੜਾ ਹੈਗੇ ਨੇ।
ਦੇਸ਼ ਦੇ ਅੰਦਰੂਨੀ ਹਿੱਸੇ ਵੱਲ ਭੱਜੇ ਨੇ। ਜੀ, ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਕਿਹੜੇ ਵੱਡੇ ਖੁਲਾਸੇ ਹੁੰਦੇ ਨੇ, ਪਰਿਵਾਰ ਨੂੰ ਕੀ ਆਸ਼ਵਾਸਨ ਦਿੱਤਾ ਜਾਂਦਾ ਹੈ, ਪਰਿਵਾਰ ਦਾ ਇਹ ਧਰਨਾ ਕਦੋਂ ਤੱਕ ਜਾਰੀ ਰਹਿੰਦਾ ਹੈ।
ਬਿਲਕੁਲ ਬਿਲਕੁਲ।
ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਮੈਂ ਲਵਪ੍ਰੀਤ ਬੰਗੜ, PTC News, ਮੋਹਾਲੀ।